ਥਾਣਾ ਸਦਰ ਦੇ ਧਿਤਾਉਣ ਦੇ ਪਿੰਡ ਅਮੀਨਪੁਰ ਦੀ 32 ਵਰਿਆਂ ਦੀ ਵਿਆਹੁਤਾ ਕੋਮਲ ਨੇ ਆਪਣੀ ਸੱਸ ਅਤੇ ਸਹੁਰੇ ਤੋਂ ਦੁਖੀ ਹੋ ਕੇ ਜ਼ਹਿਰੀਲੀ ਦਵਾਈ ਨਿਗਲ ਲਈ, ਜਿਸ ਕਾਰਨ ਉਸ ਦੀ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਮੌਤ ਹੋ ਗਈ।
ਭਾਜੀ, ਮੇਰਾ ਨਾਮ ਲੱਭਾ, ਮਹੱਲਾ ਸ਼ਹੀਦਾਂ ਨਗਰ, ਡਿਸਟ੍ਰਿਕਟ ਗੁਰਦਾਸਪੁਰ।
ਇਹ ਜਿਹੜੀ ਡੈਥ ਹੋਈ ਹੈ, ਕਿਹਨਾਂ ਦੀ ਡੈਥ ਹੋਈ ਹੈ ਤੇ ਕਿਸ ਤਰ੍ਹਾਂ ਹੋਈ ਹੈ?
ਭਾਜੀ, ਇਹ ਮੇਰੀ ਭੈਣ ਦੀ ਡੈਥ ਹੋਈ ਆ। ਉਹਨਾਂ ਦਾ ਨਾਮ ਕੋਮਲ ਸੀ, ਅਮੀਪੁਰ ਵਿਆਹੀ ਸੀ, ਡਿਸਟ੍ਰਿਕਟ ਗੁਰਦਾਸਪੁਰ ਪੈਂਦੀ ਆ। ਉਹਨਾਂ ਦੇ ਹਸਬੈਂਡ ਦਾ ਨਾਮ ਸੰਦੀਪ ਸੀ।
ਕੀ ਗੱਲ ਹੋਈ, ਕਿਸ ਤਰ੍ਹਾਂ ਡੈਥ ਹੋਈ ਉਹਨਾਂ ਦੀ?
ਭਾਜੀ, ਉਹਨਾਂ ਦੀ ਡੈਥ ਹੋਈ ਸੀ ਕਿ ਸੱਸ ਸਹੁਰਾ ਉਹਨਾਂ ਨੂੰ ਤੰਗ ਕਰਦੇ ਸੀ।
ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਸੀ, ਸਹੁਰੇ ਦਾ ਨਾਂ ਸੀ ਕਰਮੇ ਸ਼ਾਹ, ਸੱਸ ਦਾ ਨਾਂ ਸੀ ਮਨਜੀਤ ਕੌਰ।
ਤੇ ਇਹਦੇ ਬਾਰੇ ਤੁਹਾਨੂੰ ਉਹਨਾਂ ਨੇ ਪਹਿਲੇ ਵੀ ਦੱਸਿਆ ਸੀ ਕਿ ਤੰਗ ਕਰਨ ਬਾਰੇ?
ਜੀ, ਸਾਨੂੰ ਬੜਾ ਚਿਰ ਹੋ ਗਿਆ ਜੀ।
ਕਿੰਨਾ ਚਿਰ ਹੋਇਆ ਇਹਨਾਂ ਦੀ ਸ਼ਾਦੀ ਹੋਈ ਨੂੰ?
ਇਹਨਾਂ ਦੀ ਸ਼ਾਦੀ ਹੋਈ ਨੂੰ 12 ਸਾਲ।
ਤੇ ਕੀ ਕਹਿੰਦੇ ਤੁਹਾਨੂੰ?
ਮਤਲਬ ਕਿ ਇਹ ਸ਼ੁਰੂ ਸ਼ੁਰੂ ਤੋਂ ਜੋ ਬੱਚੇ ਹੋਏ ਆ ਨਾ, ਤੇ ਬੱਚੇ ਵੀ ਆਪਾਂ ਹੀ ਸਾਂਭੇ ਆ। ਤਿੰਨ ਬੱਚੇ ਹੋਏ, ਤਿੰਨੇ ਵੱਡੇ ਆਪਰੇਸ਼ਨ ਹੋਏ ਆ, ਦੋ ਕੁੜੀਆਂ ਇੱਕ ਮੁੰਡਾ। ਉਹ ਸਾਰੇ ਪੈਸੇ ਵੀ ਆਪਾਂ ਲਾਏ, ਸਾਂਭੇ ਵੀ ਆਪਾਂ। ਇਹ ਪਿੱਛੇ ਕੋਈ ਨਹੀਂ ਆਉਂਦਾ ਰਿਹਾ।
ਤੇ ਇਹਨਾਂ ਨੇ ਜਿਹੜੀ ਡੈਥ ਇਹਨਾਂ ਦੀ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਇਹਨਾਂ ਦੀ ਡੈਥ ਹੋਈ ਆ ਭਾਜੀ, ਇਹਨਾਂ ਦੇ ਦੁੱਖੋਂ ਮਤਲਬ ਕਿ ਸੱਸ ਸਹੁਰਾ ਤੰਗ ਕਰਦੇ ਸੀ ਤੇ ਸੱਸ ਕਹਿੰਦੀ ਸੀ ਕਿ ਮਤਲਬ ਕਿ ਤੂੰ ਸਹੁਰੇ ਨਾਲ ਰਹਿੰਦੀ ਆ।
ਤੇ ਡੈਥ ਕਿਸ ਤਰ੍ਹਾਂ ਹੋਈ ਉਹਨਾਂ ਦੀ?
ਡੈਥ ਭਾਜੀ ਇਹਨਾਂ ਦੇ ਦੁੱਖੋਂ ਉਹਨਾਂ ਨੇ ਮਤਲਬ ਕਿ ਦਵਾਈ ਖਾ ਲਈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਹੈ?
ਸਾਨੂੰ ਭਾਜੀ ਪਤਾ ਲੱਗਾ ਸੀ, ਮੈਨੂੰ ਕੋਈ 12:23 ਤੇ ਫੋਨ ਆਇਆ ਸੀ, ਉਹ ਵੀ ਕਿਸੇ ਹੋਰ ਦਾ। ਫੋਨ ਮੇਰੀ ਭੈਣ ਦਾ ਸੀ, ਲੇਕਿਨ ਕੀਤਾ ਕਿਸੇ ਹੋਰ ਨੇ ਸੀ। ਉਹ ਇਹਨਾਂ ਦੇ ਪਿੰਡ ਚੋਂ, ਇਹਨਾਂ ਦੀ ਮਾਮੀ ਲੱਗਦੀ ਆ ਪਿੰਡ ਚ, ਉਹਦਾ ਮਮਤਾ ਉਹਦਾ ਨਾਂ ਜੇ।
ਤੇ ਡੈਥ ਇਹਨਾਂ ਦੀ ਕਿੱਥੇ ਹੋਈ ਫਿਰ?
ਅਬਰੋਲ ਹਸਪੀਟਲ ਜੀ।
ਨਾ ਰੋਬਿਨ ਰੰਧਾਵਾ, ਸ਼ਹੀਦ ਨਗਰ ਮਹੱਲਾ ਮੇਰਾ, ਮੈਂ ਉੱਥੋਂ ਦਾ ਮੌਜੂਦਾ ਐਮਸੀ ਹਾਂ ਜੀ।
ਤੇ ਇਹ ਜਿਹੜੀ ਭਾਜੀ ਘਟਨਾ ਹੋਈ ਆ, ਲੜਕੀ ਨੇ ਦਵਾਈ ਖਾਧੀ ਆ, ਇਹ ਕਿਸ ਕਾਰਨ ਕਰਕੇ ਖਾਧੀ ਆ?
ਭਾਜੀ, ਇਹ ਆਪਣੇ ਸਹੁਰਿਆਂ ਨੂੰ ਤੰਗ ਆ ਕੇ ਕੁੜੀ ਨੇ ਦਵਾਈ ਖਾਧੀ ਹੈ ਜੀ। ਪਹਿਲਾਂ ਵੀ ਇਹ ਕੁੜੀ ਦੇ ਸਹੁਰੇ ਨੂੰ ਤੰਗ ਪਰੇਸ਼ਾਨ ਕਰਦੇ, ਦੋ ਤਿੰਨ ਵਾਰੀ ਪਹਿਲਾਂ ਵੀ ਮੈਂ ਰਾਜੀਨਾਮਾ ਕਰਵਾ ਚੁੱਕਾ ਵਾਂ ਜੀ।
ਤੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੀ ਡੈਥ ਕਿਸ ਤਰ੍ਹਾਂ ਹੋਈ? ਉੱਥੇ ਹਸਪਤਾਲ 'ਚ ਹੋਈ ਕਿ ਜਾਂ ਇੱਥੇ ਆਵੇ ਹੋਈ ਹੋਈ?
ਭਾਜੀ, ਇਹ ਹਸਪੀਟਲ ਬਰੋਲ ਹਸਪੀਟਲ ਗਏ ਸੀ ਲੈ ਕੇ, ਕੁੜੀ ਦਾ ਭਰਾ ਗਿਆ ਵਾ ਨਾਲ, ਤੇ ਜਦੋਂ ਉਹਨਾਂ ਨੇ ਖੜਿਆ ਤੇ ਉੱਥੇ ਜਾਂਦਿਆਂ ਉਹਨਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਕੁੜੀ ਨੂੰ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਭਾਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਕੁੜੀ ਦੇ ਜਿਹੜੇ ਭਰਾ ਭੈਣਾਂ, ਉਹਨਾਂ ਦੇ ਨਾਲ ਨਿਆਂ ਕੀਤਾ ਜਾਵੇ ਭਾਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਵੀ ਕੁੜੀ ਦੇ ਸਹੁਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਭਾਜੀ।